ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਨਈਆਂ ਵਾਲਾ, ਇਹ ਪਿੰਡ ਗੋਨਿਆਣੇ ਦੇ ਬਿਲਕੁਲ ਨਾਲ ਹੈ ਤੇ ਬਠਿੰਡੇ ਜ਼ਿਲ੍ਹੇ ਦਾ ਹੈ। ਗੋਨਿਆਣਾ ਤੇ ਨਈਆਂ ਵਾਲਾ ਆਪਸ ਵਿੱਚ ਰਲੇ ਹੋਏ ਹੀ ਹੈ। ਸੰਨ ਦੇ ਵਿੱਚ ਇੱਕ ਫਾਟਕ ਹੈ ਜਿਹਦੇ ਕਰਕੇ ਨਈਆਂ ਵਾਲਾ ਜਿਹੜਾ ਉਹ ਫਾਟਕ ਕ੍ਰਾਸ ਕਰਦੇ ਆ ਗੋਨਿਆਣੇ ਵਾਲੇ ਪਾਸਿਓਂ ਨਈਆਂ ਵਾਲਾ ਪਿੰਡ ਸ਼ੁਰੂ ਹੋ ਜਾਂਦਾ ਹੈ। ਲੱਖੀ ਜੰਗਲ ਵਾਲੀ ਸੜਕ ਹੈ ਜਿਹਦੇ ਉੱਤੇ ਬਾਈ ਹੋਰਾਂ ਦਾ ਘਰ ਹੈ। ਆਮ ਘਰੇਲੂ ਪਸ਼ੂ ਪਾਲਕ ਵੀਰ ਜਿਨ੍ਹਾਂ ਕੋਲ ਅੱਜ ਵੀਡੀਓ ਬਣਾ ਰਹੇ ਆ, ਘਰ ਦੀ ਬੈਕ ਸਾਈਡ ਦੇ ਉੱਤੇ ਪਸ਼ੂ ਰੱਖੇ ਹੋਏ ਆ, ਪਰ ਅੱਜ ਇਹਨਾਂ ਨੇ ਇੱਕ ਤਾਜੀ ਸੂਈ ਮੱਝ ਵੇਚਣੀ ਹੈ। ਇਹਨੂੰ ਅਸੀਂ ਇੱਧਰਲੇ ਪਾਸੇ ਲੈ ਆਂਦਾ ਕਿਉਂਕਿ ਆਪਾਂ ਨੂੰ ਪਤਾ ਬਾਰਿਸ਼ ਦਾ ਟਾਈਮ ਆ, ਥੋੜਾ ਜਿਹਾ ਚਿੱਕੜ ਜਿਹਾ ਪਸ਼ੂਆਂ ਵਾਲੇ ਪਾਸੇ ਬਣਿਆ ਰਹਿੰਦਾ ਤੇ ਇਹਨੂੰ ਨਿਵੇਕਲਾ ਬਾਹਰ ਨੂੰ ਅਸੀਂ ਕੱਢ ਕੇ ਲੈ ਆਏ ਆ। ਚੰਗੇ ਥਣ ਹਵਾਨੇ ਦੀ ਮੱਝ ਤੁਹਾਨੂੰ ਦਿਖਾਉਣੀ ਹੈ, ਵੀਡੀਓ ਨੂੰ ਐਂਡ ਤੱਕ ਦੇਖਿਓ, ਪਸੰਦ ਜਿਹਨੂੰ ਆਜੂ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਵੀਰ ਦਾ ਚੱਲਦਾ ਰਹਿਣਾ ਹੈ। ਹਜੇ ਕੁਝ ਘੰਟੇ ਪਹਿਲਾਂ ਹੀ ਇਹ ਸੂਈ ਹੈ, ਤੋਰ ਕੇ ਵੀ ਦਿਖਾ ਦਿਆਂਗੇ, ਬਾਕੀ ਕੋਲੋਂ ਆ ਕੇ ਤੁਸੀਂ ਦੇਖ ਲਓਗੇ। ਇਹਦੇ ਥਣ ਬਹੁਤ ਸੋਹਣੇ ਹੈ, ਅਗਲੇ ਥਣ ਤੇ ਪਿਛਲੇ ਥਣ ਬਿਲਕੁਲ ਬਰਾਬਰ ਦਾ ਸਾਈਜ਼ ਹੈ। ਅਗਾੜੀ ਤੇ ਪਿਛਲੇ ਥਣਾਂ 'ਚ ਦੁੱਧ ਇਹ ਲੱਗਦਾ ਵੀ ਬਰਾਬਰ ਹੀ ਹੋਣਾ ਚਾਹੀਦਾ। ਸੋ ਆਓ ਇਹਦੀ ਡਿਟੇਲ ਪੁੱਛੀਏ, ਬਾਅਦ 'ਚ ਤੁਹਾਨੂੰ ਤੋਰ ਕੇ ਮੱਝ ਦਿਖਾ ਦਿਆਂਗੇ। ਸੋ ਮਿਲਦੇ ਹਾਂ ਬਾਈ ਨੂੰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਸੰਦੀਪ ਸਿੰਘ ਜੀ।
ਸੰਦੀਪ ਬਾਈ, ਅੱਜ ਇੱਕ ਮੱਝ ਵੇਚਣ ਲੱਗੇ ਹੋ?
ਹਾਂਜੀ ਬਾਈ।
ਘਰ ਦੀ ਹੈ ਮੱਝ?
ਹਾਂਜੀ, ਜਮਾਂ ਘਰ ਦੀ ਜੀ।
ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਸੂੰਦੀ ਹੈ ਜੀ ਹੁਣ।
ਦੂਜਾ ਸੂਆ।
ਹਾਂ।
ਕਿੰਨੇ ਕੁ ਵਜੇ ਸੂਈ ਹੈ ਇਹ?
ਇਹ ਆ ਤੜਕ 9 ਵਜੇ ਸੂਈ ਹੈ ਵੀਰੇ।
9 ਵਜੇ ਸੂਈ ਹੈ।
ਹਾਂਜੀ।
ਜੇਰ ਪੈ ਗਈ ਸੀ ਬਾਈ?
ਹਾਂਜੀ, ਵਧੀਆ ਪੈ ਗਈ ਜੀ।
ਬੱਚਾ ਕੀ ਦਿੱਤਾ ਇਹਨੇ?
ਇਹਨੇ ਮੇਲ ਦਿੱਤਾ ਕਾਫੀ।
ਕੱਟਾ ਹੈ।
ਹਾਂਜੀ।
ਦੁੱਧ ਪਹਿਲੇ ਸੂਏ ਕਿੰਨਾ ਚੋਇਆ?
ਇਹਨੇ 14-15 ਕਿਲੋ ਦਿੱਤਾ ਪਹਿਲੇ ਸੂਏ ਜੀ।
ਪਹਿਲੇ ਸੂਏ 14-15 ਕਿਲੋ।
ਹਾਂਜੀ।
ਅੱਛਾ ਬਾਈ, ਕੀ ਰੇਟ ਰੱਖਦੇ ਹੋ ਇਹਦਾ?
ਇਹਦਾ 1,40,000 ਰੁਪਏ।
1,40,000।
ਹਾਂਜੀ।
ਹੋਇਓ ਪਾਸੇ ਮਾੜਾ ਜਿਹਾ ਦੇਖੀਏ ਤੋਰ ਕੇ। ਦੋਸਤੋ ਮੱਝ ਤੁਹਾਨੂੰ ਤੋਰ ਕੇ ਦਿਖਾਉਣਾ, ਬਹੁਤ ਸੋਹਣਾ ਮੂੰਹ ਮੱਥਾ ਇਹਦਾ, ਸੂਆ ਇਹਦਾ ਦੂਜਾ ਹੈ। ਇਹਨੇ ਦੁੱਧ ਬਾਈ ਕਹਿੰਦਾ ਵੀ 14-15 ਕਿਲੋ ਵਾਂਗੂ ਦਿੱਤਾ। ਖੈਰ ਦੁੱਧ ਜਿਹਨੇ ਖਰੀਦਣੀ ਹੈ ਉਹਨੇ ਦੇਖਣਾ ਵੀ ਉਹ ਕਿੰਨਾ ਚੋਲੂਗਾ, ਕਿਉਂਕਿ ਹਰੇਕ ਦੀ ਸੇਵਾ ਅਲੱਗ-ਅਲੱਗ ਹੁੰਦੀ ਹੈ। ਬੱਚੇ ਦੀ ਖਿੱਚ ਜ਼ਿਆਦਾ ਕਰੂਗੀ ਕਿਉਂਕਿ ਸੁਬਾਹ ਹੀ ਸੂਈ ਹੈ। ਅਸੀਂ ਦੁਬਾਰਾ ਬੱਚਾ ਲਾਤਾ ਸੀ ਇਹਦੇ ਪਸਮਾ ਕਰ ਜੇ, ਕਿਉਂਕਿ ਸੁਬਾਹ ਬਾਈ ਨੇ ਇਹਦਾ ਦੁੱਧ ਜਿਹੜਾ ਉਹ ਚੋਇਆ ਵਿਆ।
ਨੇੜੇ ਫੜ, ਨੇੜੇ ਫੜ, ਨੇੜੇ ਨਾ ਕੁੱਤੇ ਦੇ ਕਰਦਾ ਨਾ।
ਸੋ ਥਣਾਂ ਦਾ ਸਾਈਜ਼ ਤੁਸੀਂ ਦੇਖ ਲਓ, ਇਹ ਪਸਮਾ ਦੇ ਵਿੱਚ ਹੀ ਆ ਥਣ ਹੁਣ, ਕਿਉਂਕਿ ਬੱਚਾ ਦੁਬਾਰਾ ਲਾਤਾ ਸੀ ਥਣਾਂ ਨੂੰ ਵੀ ਜਿਹੜਾ ਕੋਈ ਜੋਸ਼ ਹੁੰਦਾ ਹਵਾਨੇ ਦੇ ਵਿੱਚ ਪਸ਼ੂ ਦਾ ਉਹ ਸਾਰਾ ਪਾ ਜਾਂਦਾ। ਦੁੱਧ ਬੱਚੇ ਨੂੰ ਪਿਆਇਆ ਵਿਆ ਇਹਦੇ ਵਿੱਚੋਂ, ਇਹ ਗੱਲ ਧਿਆਨ 'ਚ ਰੱਖ ਲਓ। ਕੱਟੇ ਨੂੰ ਇਹਨੇ ਜਨਮ ਦਿੱਤਾ, ਚੰਗੇ ਨਰੋਏ ਬੱਚੇ ਪਾਊਗੀ, ਹੁਣ ਵੀ ਕੱਟਾ ਸੋਹਣਾ ਹੈ। ਸੋ ਇਹ ਝੋਟੀ, ਇਹ ਮੱਝ ਦੂਜਾ ਸੂਆ, 1,40,000 ਰੇਟ ਹੈ। ਤੋਰੀਂ ਬਈ ਲਿਜਾਈ ਉਧਰ ਨੂੰ। ਇਹਦੇ ਅਗਲੇ ਪਿਛਲੇ ਥਣ ਮੈਨੂੰ ਬਿਲਕੁਲ ਬਰਾਬਰ ਦਾ ਸਾਈਜ਼ ਦਿੰਦਾ ਤੇ ਫੁੱਲ ਪਸਮਾ ਦੇ ਵਿੱਚ ਥਣ ਹੈ। ਜਦੋਂ ਦੁੱਧ ਚੋਇਆ ਜਾਊਗਾ ਉਦੋਂ ਬਾਅਦ ਥਣ ਦਾ ਸਾਈਜ਼ ਜਿਹੜਾ ਉਹ ਛੋਟਾ ਹੋ ਜਾਊਗਾ। ਸੋ ਪਸਮਾ 'ਚ ਇੱਦਾਂ ਦਾ ਥਣ ਇਹ ਰੱਖੂਗੀ। ਸਾਰੀ ਚਮੜੀ ਦੇ ਉੱਤੇ, ਇਹਦੀ ਪੂਰੀ ਬਾਡੀ ਦੇ ਉੱਤੇ ਜਿਹੜੀਆਂ ਬਰੀਕ ਬਰੀਕ ਨਾੜਾਂ ਉਹ ਦੇਖਣ ਨੂੰ ਕਾਫੀ ਨਜ਼ਰ ਆਉਂਦੀਆਂ। ਦੁੱਧ ਵਾਲੀ ਮੱਝ ਹੈ, ਕਿੰਨਾ ਦੇਊਗੀ ਮੈਂ ਪਹਿਲਾਂ ਕਿਹਾ ਸੀ ਵੀ ਉਹ ਤੁਹਾਡੀ ਸੇਵਾ ਤੇ ਤੁਹਾਡੀ ਸੰਭਾਲ ਹੈ, ਬਾਕੀ ਤੁਸੀਂ ਆਪਦੀ ਸਮਝ ਵੀ ਵਰਤਣੀ ਹੋਊਗੀ। ਚੰਗੀ ਅਗਾੜੀ ਹੈ, ਪਿੱਛੋਂ ਵੀ ਹਵਾਨਾ ਸੋਹਣਾ। ਸੋ ਇਹ ਝੋਟੀ, ਇਹ ਮੱਝ ਵਿਕਰੀ ਵਾਸਤੇ 1,40,000 ਇਹਦੀ ਡਿਮਾਂਡ ਬਾਈ ਨੇ ਕੀਤੀ ਹੈ। ਤੋਰ ਦੇ ਬਾਈ ਫੇਰ ਮਾੜਾ ਜੀ। ਨੰਬਰ ਦੱਸੋ ਵੀਰ ਦਾ ਸਕਰੀਨ ਉੱਤੇ ਚੱਲੀ ਜਾਂਦਾ, ਇਸ ਨੰਬਰ ਤੇ ਤੁਸੀਂ ਕਾਲ ਕਰਨੀ ਹੈ। ਸੋ ਇੱਕ ਹੀ ਨਗ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦਿਖਾਉਣਾ ਸੀ। ਧੰਨਵਾਦ।